ਕਰਮੋ ਦੀ ਨੂੰਹ ਪ੍ਰੀਤ ਬਹੁਤ ਹੀ ਚੰਗੀ ਸੀ। ਜਿਸ ਦਿਨ ਦੀ ਉਹ ਵਿਆਹ ਕੇ ਆਈ ਸੀ, ਨੂੰਹ ਸੱਸ ਦੀ ਬਹੁਤ ਜ਼ਿਆਦਾ ਬਣਦੀ ਸੀ। ਦੋਨਾਂ ਨੇ ਕਦੇ ਆਪਸ ਵਿੱਚ ਉੱਚਾ ਨੀਵਾਂ ਕਦੇ ਨਹੀਂ ਸੀ ਬੋਲਿਆ। ਨੂੰਹ ਵੀ ਸੱਸ ਨੂੰ ਮੰਮੀ ਜੀ, ਮੰਮੀ ਜੀ ਕਰਦੀ ਤੇ ਸੱਸ ਵੀ ਨੂੰਹ ਨੂੰ ਪੁੱਤ ਪੁੱਤ ਕਰਦੀ ਸੀ। ਪਰ ਆਖਰ ਦੋਨਾਂ ਦੇ ਵਿੱਚ ਅਜਿਹਾ ਕੀ ਹੋ ਗਿਆ ਕਿ ਦੋਨੋਂ ਇੱਕ ਦੂਜੇ ਦੀ ਦੁਸ਼ਮਣ ਬਣ ਬੈਠੀਆਂ। ਤੇ ਹੁਣ ਮੰਮੀ ਜੀ ਤੇ ਪੁੱਤ ਕਹਿਣਾ ਬਹੁਤ ਦੂਰ ਦੀ ਗੱਲ, ਦੋਨੋਂ ਇੱਕ ਦੂਜੇ ਨੂੰ ਬੁਲਾਉਂਦੀਆਂ ਤੱਕ ਨਹੀਂ ਸੀ। ਤੁਹਾਨੂੰ ਦੱਸਦੇ ਹਾਂ ਪੂਰੀ ਕਹਾਣੀ। ਕਰਮੋ ਮੰਜੇ ਤੇ ਬੈਠੀ ਟੀਵੀ ਦੇਖ ਰਹੀ ਸੀ ਤੇ ਉਸ ਦੀ ਨੂੰਹ ਰਸੋਈ ਦੇ ਵਿੱਚ ਕੰਮ ਕਰ ਰਹੀ ਸੀ। ਫਿਰ ਉਸ ਦੀ ਨੂੰਹ ਰਸੋਈ ਦੇ ਵਿੱਚੋਂ ਦੋ ਕੱਪਾਂ ਦੇ ਵਿੱਚ ਚਾਹ ਪਾ ਕੇ ਲਿਆਈ। ਇੱਕ ਕੱਪ ਉਸ ਨੇ ਆਪਣੀ ਸੱਸ ਕਰਮੋ ਨੂੰ ਫੜਾਇਆ ਤੇ ਇੱਕ ਆਪ ਪੀਣ ਲੱਗ ਪਈ। ਚਾਹ ਪੀ ਕੇ ਕੱਪ ਉਹਨਾਂ ਨੇ ਹਜੇ ਹੇਠਾਂ ਰੱਖੇ ਹੀ ਸੀ ਕਿ ਕਰਮੋ ਦੀ ਸਹੇਲੀ ਗਵਾਂਢਣ ਆ ਗਈ ਤੇ ਉਹ ਦੋਨੋਂ ਸੱਸ ਨੂੰਹ ਬੈਠੀਆਂ ਨੂੰ ਦੇਖ ਕੇ ਬਹੁਤ ਖੁਸ਼ ਹੋਈ ਤੇ ਕਹਿਣ ਲੱਗੀ ਕਿ ਜਦੋਂ ਵੀ ਤੁਸੀਂ ਇਸ ਤਰ੍ਹਾਂ ਇਕੱਠੀਆਂ ਬੈਠੀਆਂ ਹੁੰਦੀਆਂ ਤਾਂ ਮੈਨੂੰ ਬਹੁਤ ਜ਼ਿਆਦਾ ਚੰਗੀਆਂ ਲੱਗਦੀਆਂ ਹੋ। ਉਹਨਾਂ ਦੀ ਗੱਲ ਸੁਣ ਕੇ ਕਰਮੋ ਵੀ ਬਹੁਤ ਖੁਸ਼ ਹੋਈ ਤੇ ਕਰਮੋ ਨੇ ਪ੍ਰੀਤ ਨੂੰ ਕਿਹਾ ਕਿ ਜਾ, ਆਪਣੀ ਆਂਟੀ ਦੇ ਲਈ ਚਾਹ ਬਣਾ ਕੇ ਲਿਆ। ਪ੍ਰੀਤ ਰਸੋਈ ਦੇ ਵਿੱਚ ਗਈ ਤੇ ਇੱਕ ਕੱਪ ਚਾਹ ਦਾ ਬਣਾ ਕੇ ਲਿਆਈ। ਗਵਾਂਢਣ ਨੇ ਚਾਹ ਦਾ ਕੱਪ ਪੀਤਾ ਤੇ ਪ੍ਰੀਤ ਦੀ ਬਹੁਤ ਸਿਫਤ ਕੀਤੀ। ਫਿਰ ਉਹ ਬੈਠੀਆਂ ਗੱਲੀਂ ਲੱਗ ਗਈਆਂ। ਗੱਲਾਂ ਕਰਦੀ ਕਰਦੀ ਗਵਾਂਢਣ ਨੂੰ ਯਾਦ ਆਇਆ ਕਿ ਉਹ ਚੁੱਲ੍ਹੇ 'ਤੇ ਦਾਲ ਧਰ ਕੇ ਆਈ ਸੀ। ਉਹ ਕਹਿਣ ਲੱਗੀ, ਉਹ ਮੇਰੀ ਤਾਂ ਕਿਤੇ ਦਾਲ ਹੀ ਨਾ ਮੱਚ ਜਾਏ, ਮੈਂ ਤਾਂ ਗੱਲਾਂ ਗੱਲਾਂ ਦੇ ਵਿੱਚ ਭੁੱਲ ਹੀ ਗਈ। ਉਹ ਉੱਠ ਕੇ ਚਲੀ ਗਈ। ਪ੍ਰੀਤ ਰਸੋਈ ਦੇ ਵਿੱਚ ਬਰਤਨ ਸਾਫ਼ ਕਰਨ ਲੱਗੀ ਤੇ ਉਸ ਦੀ ਸੱਸ ਉਸ ਨੂੰ ਕਹਿਣ ਲੱਗੀ, ਸਾਰੇ ਕੱਪੜੇ ਲਿਆ ਕੇ ਮੈਨੂੰ ਦੇ ਦੇ, ਮੈਂ ਕੱਪੜਿਆਂ ਦੀ ਤਹਿ ਲਾ ਦਿੰਦੀ ਹਾਂ। ਪ੍ਰੀਤ ਨੇ ਆਪਣੀ ਸੱਸ ਕਰਮੋ ਨੂੰ ਕੱਪੜੇ ਲਿਆ ਕੇ ਫੜਾ ਦਿੱਤੇ ਤੇ ਉਸ ਦੀ ਸੱਸ ਕੱਪੜਿਆਂ ਦੀ ਤਹਿ ਲਾਉਣ ਲੱਗ ਪਈ। ਕੱਪੜਿਆਂ ਦੀ ਤਹਿ ਲਾ ਕੇ ਉਸ ਨੇ ਸਾਰੇ ਕੱਪੜੇ ਸਾਂਭ ਦਿੱਤੇ। ਆਪਣੇ ਕੱਪੜੇ ਆਪਣੀ ਅਲਮਾਰੀ ਵਿੱਚ ਸਾਂਭ ਦਿੱਤੇ ਤੇ ਪ੍ਰੀਤ ਦੇ ਉਸ ਦੀ ਘਰ ਵਾਲੇ ਦੇ ਕੱਪੜੇ ਉਸ ਦੀ ਅਲਮਾਰੀ ਦੇ ਵਿੱਚ ਸਾਂਭ ਦਿੱਤੇ। ਫਿਰ ਦੋਨੋਂ ਨੂੰਹ ਸੱਸ ਵਿਹਲੀਆਂ ਹੋ ਕੇ ਟੀਵੀ ਦੇਖਣ ਲੱਗੀਆਂ। ਉਹ ਸੀਰੀਅਲ ਦੇਖ ਰਹੀਆਂ ਸੀ ਜੋ ਉਹਨਾਂ ਨੂੰ ਬਹੁਤ ਜ਼ਿਆਦਾ ਪਸੰਦ ਸੀ। ਇੰਨੇ ਨੂੰ ਕਰਮੋ ਦਾ ਛੋਟਾ ਮੁੰਡਾ ਡਿਊਟੀ ਤੋਂ ਆ ਗਿਆ ਤੇ ਉਹ ਕਹਿਣ ਲੱਗਾ ਕਿ ਮੰਮੀ, ਬਾਹਰ ਬਹੁਤ ਜ਼ਿਆਦਾ ਠੰਡ ਹੈ, ਗਰਮ-ਗਰਮ ਚਾਹ ਬਣਾ ਕੇ ਦਿਓ। ਕਰਮੋ ਚਾਹ ਬਣਾਉਣ ਲਈ ਉੱਠੀ ਹੀ ਸੀ, ਪਰ ਪ੍ਰੀਤ ਕਹਿਣ ਲੱਗੀ, ਨਹੀਂ ਮੰਮੀ ਜੀ, ਤੁਸੀਂ ਬੈਠੋ, ਬਹੁਤ ਜ਼ਿਆਦਾ ਠੰਡ ਹੈ, ਚਾਹ ਮੈਂ ਬਣਾ ਕੇ ਲਿਆਉਂਦੀ ਹਾਂ। ਕਰਮੋ ਇਹ ਗੱਲ ਸੁਣ ਕੇ ਬਹੁਤ ਖੁਸ਼ ਹੋਈ ਕਿ ਪ੍ਰੀਤ ਮੇਰਾ ਕਿੰਨਾ ਕਰਦੀ ਹੈ। ਪ੍ਰੀਤ ਫਿਰ 4 ਕੱਪ ਚਾਹ ਦੇ ਬਣਾ ਲਿਆਈ, ਕਿਉਂਕਿ ਉਸ ਨੂੰ ਪਤਾ ਸੀ ਕਿ ਉਸ ਦੇ ਘਰ ਵਾਲਾ ਵੀ ਆਉਣ ਵਾਲਾ ਹੈ।
ਚਾਹ ਵਾਲੀ ਟਰੇ ਲਿਆ ਕੇ ਹਜੇ ਰੱਖੀ ਹੀ ਸੀ ਕਿ ਇੰਨੇ ਨੂੰ ਉਸਦੇ ਘਰ ਵਾਲਾ ਵੀ ਡਿਊਟੀ ਤੋਂ ਆ ਗਿਆ। ਉਹਨਾਂ ਚਾਰਾਂ ਨੇ ਇਕੱਠਿਆਂ ਨੇ ਬੈਠ ਕੇ ਗਰਮ-ਗਰਮ ਚਾਹ ਪੀਤੀ ਤੇ ਚਾਰੋਂ ਹਾਸਾ ਠਾਠਾ ਕਰਦੇ ਰਹੇ। ਉਹਨਾਂ ਨੂੰ ਹੱਸਦਿਆਂ ਦੇਖ ਕੇ ਕਰਮੋ ਬਹੁਤ ਖੁਸ਼ ਹੋਈ ਤੇ ਇੰਨੇ ਨੂੰ ਬਲਵੰਤ ਸਿਉਂ ਵੀ ਬਾਹਰੋਂ ਆ ਗਿਆ ਤੇ ਕਹਿਣ ਲੱਗਾ ਕਿ ਇੰਨਾ ਨਾ ਹੱਸਿਆ ਕਰੋ, ਨਹੀਂ ਤਾਂ ਨਜ਼ਰ ਲੱਗ ਜਾਂਦੀ ਹੈ ਪਰਿਵਾਰ ਨੂੰ। ਕਰਮੋ ਕਹਿਣ ਲੱਗੀ ਕਿ ਨਾ, ਮੇਰੇ ਪਰਿਵਾਰ ਨੂੰ ਕਿਸੇ ਦੀ ਨਜ਼ਰ ਨਹੀਂ ਲੱਗਦੀ, ਤੁਸੀਂ ਸਾਨੂੰ ਹੱਸਣ ਤੋਂ ਨਾ ਰੋਕਿਆ ਕਰੋ। ਬਲਵੰਤ ਆ ਕੇ ਕੁਰਸੀ 'ਤੇ ਬੈਠ ਗਿਆ ਤੇ ਪ੍ਰੀਤ ਆਪਣੇ ਸਹੁਰੇ ਬਲਵੰਤ ਲਈ ਇੱਕ ਕੱਪ ਚਾਹ ਲੈ ਕੇ ਆਈ। ਬਲਵੰਤ ਨੇ ਵੀ ਚਾਹ ਪੀਤੀ ਤੇ ਕਹਿਣ ਲੱਗਾ ਕਿ ਥੋੜ੍ਹਾ ਟਾਈਮ ਪਹਿਲਾਂ ਹੀ ਆਪਣੇ ਘਰੇ ਕੌਣ ਆਇਆ ਸੀ? ਤਾਂ ਕਰਮੋ ਕਹਿਣ ਲੱਗੀ, ਕੋਈ ਵੀ ਨਹੀਂ। ਪਰ ਬਲਵੰਤ ਕਹਿਣ ਲੱਗਾ ਕਿ ਮੈਂ ਬਾਹਰ ਅੱਡੇ 'ਤੇ ਬੈਠਾ ਦੇਖ ਰਿਹਾ ਸੀ ਕਿ ਕੋਈ ਜਨਾਨੀ ਆਈ ਸੀ ਆਪਣੇ ਘਰੇ। ਤਾਂ ਕਰਮੋ ਕਹਿਣ ਲੱਗੀ, ਓਹੋ, ਉਹ ਤਾਂ ਆਪਣੀ ਗੁਆਂਢਣ ਆਈ ਸੀ, ਉਹ ਤਾਂ ਬਸ ਮੇਰੇ ਕੋਲੋਂ 2-4 ਦਿਨਾਂ ਤੋਂ ਗੇੜਾ ਮਾਰ ਹੀ ਲੈਂਦੀ ਹੈ, ਦੁੱਖ ਸੁੱਖ ਸਾਂਝਾ ਕਰ ਲੈਂਦੀ ਹੈ, ਬਸ ਇੰਨੇ ਨਾਲ ਮਿਲਣਾ ਹੋ ਜਾਂਦਾ ਹੈ। ਬਲਵੰਤ ਕਹਿਣ ਲੱਗਾ, ਅੱਛਾ, ਤਾਂ ਗੁਆਂਢਣ ਸੀ ਤੇਰੀ ਸਹੇਲੀ। ਬਲਵੰਤ ਕਹਿਣ ਲੱਗਾ ਕਿ ਤੂੰ ਤਾਂ ਉਹਨਾਂ ਦੇ ਘਰੇ ਕਦੇ ਗਈ ਨਹੀਂ, ਪਰ ਤੇਰੀ ਸਹੇਲੀ ਬਹੁਤ ਜ਼ਿਆਦਾ ਗੇੜੇ ਮਾਰਦੀ ਹੈ। ਤਾਂ ਕਰਮੋ ਅੱਗੋਂ ਬਲਵੰਤ ਨੂੰ ਪੈ ਗਈ ਤੇ ਕਹਿਣ ਲੱਗੀ, ਕਿਉਂ, ਤੁਹਾਡੇ ਕੋਲ ਤੁਹਾਡੇ ਯਾਰ ਬੇਲੀ ਨਹੀਂ ਆਉਂਦੇ? ਮੇਰੀ ਇੱਕੋ ਇੱਕ ਸਹੇਲੀ ਹੈ, ਜੇਕਰ ਉਹ ਆ ਜਾਂਦੀ ਹੈ ਤਾਂ ਤੁਹਾਨੂੰ ਕਿਉਂ ਬੁਰੀ ਲੱਗਦੀ ਹੈ? ਬਲਵੰਤ ਕਹਿਣ ਲੱਗਾ ਕਿ ਮੈਨੂੰ ਬੁਰੀ ਨਹੀਂ ਲੱਗਦੀ, ਪਰ ਮੈਂ ਜਿਸ ਕਾਰਨ ਡਰਦਾ ਹਾਂ ਕਿਤੇ ਉਹ ਗੱਲ ਨਾ ਹੋ ਜਾਵੇ। ਕਰਮੋ ਕਹਿਣ ਲੱਗੀ ਕਿ ਜਿਹੜੀ ਗੱਲ ਤੋਂ ਡਰਦੇ ਹੋ ਤੁਸੀਂ ਮੈਨੂੰ ਵੀ ਦੱਸੋ ਕਿ ਕੀ ਗੱਲ ਹੈ। ਬਲਵੰਤ ਕਹਿਣ ਲੱਗਾ, ਕੁਝ ਨਹੀਂ, ਇਹ ਗੱਲ ਤੈਨੂੰ ਹਜੇ ਸਮਝ ਨਹੀਂ ਆਉਣੀ, ਇਹ ਤੈਨੂੰ ਉਦੋਂ ਸਮਝ ਆਊਗੀ ਜਦੋਂ ਇਹ ਸਭ ਤੇਰੇ ਨਾਲ ਵਾਪਰ ਗਿਆ। ਕਰਮੋ ਹੈਰਾਨ ਹੋਈ, ਮੇਰੇ ਨਾਲ ਕੀ ਵਾਪਰਨ ਵਾਲਾ ਹੈ? ਤੁਸੀਂ ਬੁਝਾਰਤਾਂ ਕਿਉਂ ਪਾਈ ਜਾਂਦੇ ਹੋ? ਤੁਸੀਂ ਸੱਚ ਕਿਉਂ ਨਹੀਂ ਦੱਸਦੇ ਕਿ ਕੀ ਗੱਲ ਹੈ? ਤਾਂ ਬਲਵੰਤ ਕਹਿਣ ਲੱਗਾ ਕਿ ਮੈਂ ਕਿਹਾ ਨਾ, ਤੈਨੂੰ ਹਜੇ ਸਮਝ ਨਹੀਂ ਆਉਣੀ। ਇੰਨਾ ਕਹਿ ਕੇ ਉਹ ਉੱਥੋਂ ਉੱਠ ਕੇ ਚਲਾ ਗਿਆ। ਕੁਝ ਦਿਨਾਂ ਬਾਅਦ ਕਰਮੋ ਦੇ ਘਰੇ ਕਰਮੋ ਦੀ ਨਨਾਣ ਦਾ ਮੁੰਡਾ ਆਇਆ ਤੇ ਉਹ ਆਪਣੇ ਵਿਆਹ ਦਾ ਕਾਰਡ ਦੇ ਗਿਆ। ਕਰਮੋ ਤੇ ਪ੍ਰੀਤ ਨੂੰ ਬਹੁਤ ਖੁਸ਼ੀ ਹੋਈ। ਉਹ ਬਹੁਤ ਖੁਸ਼ ਸੀ ਕਿ ਅਸੀਂ ਹੁਣ ਵਿਆਹ ਜਾਵਾਂਗੇ। ਉਹਨਾਂ ਨੇ ਮੁੰਡਿਆਂ ਨੂੰ ਆਉਂਦਿਆਂ ਨੂੰ ਹੀ ਕਿਹਾ ਕਿ ਆਪਾਂ ਕੱਲ੍ਹ ਨੂੰ ਜਾ ਕੇ ਸ਼ੋਪਿੰਗ ਕਰਨੀ ਹੈ ਤੇ ਫਿਰ ਸਾਰੇ ਸੂਟ ਬਣਵਾ ਕੇ ਲਿਆਉਣੇ ਹਨ। ਕਰਮੋ ਕਹਿ ਰਹੀ ਸੀ ਕਿ ਮੈਂ ਤਾਂ ਆਪਣੀ ਨਨਾਣ ਦੇ ਮੁੰਡੇ ਦੇ ਵਿਆਹ 'ਤੇ ਜਾਗੋ ਚੁੱਕਣੀ ਹੈ, ਆਖਰ ਮਾਮੀ ਲੱਗਦੀ ਹਾਂ ਮੈਂ, ਮੈਂ ਤਾਂ ਘੱਗਰਾ ਸਵਾਉਣਾ ਹੈ। ਤੇ ਪ੍ਰੀਤ ਕਹਿ ਰਹੀ ਸੀ ਕਿ ਮੈਂ ਵੀ 3-4 ਸੂਟ ਨਵੇਂ ਸਵਾਉਣੇ ਹਨ ਤੇ ਮੈਂ ਵੀ ਪੂਰੀ ਟੌਰ ਕੱਢਣੀ ਹੈ। ਉਹਨਾਂ ਨੂੰ ਵਿਆਹ ਦੀ ਬਹੁਤ ਜ਼ਿਆਦਾ ਖੁਸ਼ੀ ਸੀ, ਪਰ ਮੁੰਡਾ ਕਹਿ ਰਿਹਾ ਸੀ, ਤੁਹਾਨੂੰ ਮੈਂ ਦੋਨਾਂ ਨੂੰ ਇਕੱਠਿਆਂ ਨੂੰ ਨਹੀਂ ਲੈ ਜਾ ਸਕਦਾ, ਕਿਉਂਕਿ ਸ਼ੋਪਿੰਗ ਕਰਦਿਆਂ ਨੂੰ ਤਾਂ ਬਹੁਤ ਟਾਈਮ ਲੱਗ ਜਾਂਦਾ ਹੈ ਤੇ ਫਿਰ ਧਾਰਾਂ ਦਾ ਔਖਾ ਹੋ ਜਾਵੇਗਾ। ਤੁਸੀਂ ਇਸ ਤਰ੍ਹਾਂ ਕਰੋ ਕਿ ਇੱਕ ਜਾਣੀ ਇੱਕ ਦਿਨ ਚਲੀ ਜਾਏ ਤੇ ਦੂਜੀ ਦੂਜੇ ਦਿਨ ਚਲੀ ਜਾਏ, ਕਿਉਂਕਿ ਨਾਲੇ ਤਾਂ ਫਿਰ ਦੂਸਰੀਆਂ ਧਾਰਾਂ ਕੱਢ ਲਵੇਗੀ ਤੇ ਨਾਲੇ ਦਾਲ ਰੋਟੀ ਦਾ ਕੰਮ ਹੋ ਜਾਂਦਾ ਹੈ। ਪ੍ਰੀਤ ਆਪਣੀ ਸੱਸ ਕਰਮੋ ਨੂੰ ਕਹਿਣ ਲੱਗੀ ਕਿ ਹਾਂ ਮੰਮੀ ਜੀ, ਇਹ ਸਹੀ ਕਹਿ ਰਹੇ ਹਨ। ਕੱਲ੍ਹ ਨੂੰ ਤੁਸੀਂ ਚਲੇ ਜਾਓ ਤੇ ਤੁਸੀਂ ਆਪਣੇ ਕੱਪੜੇ, ਸੂਟ ਬੂਟ ਸਭ ਖਰੀਦ ਕੇ ਲੈ ਆਓ ਜੋ ਵੀ ਖਰੀਦਣਾ ਹੈ, ਤੇ ਮੈਂ ਘਰੇ ਕੰਮ ਕਰ ਲਵਾਂਗੀ, ਕਿਉਂਕਿ ਨਹੀਂ ਤਾਂ ਫਿਰ ਮੱਝਾਂ ਧਾਰਾਂ ਦੇ ਵੱਲੋਂ ਖੜ੍ਹੀਆਂ ਰਹਿਣਗੀਆਂ। ਫਿਰ ਪਰਸੋਂ ਮੈਂ ਚਲੀ ਜਾਵਾਂਗੀ, ਤੁਸੀਂ ਘਰੇ ਕੰਮ ਕਰ ਲਿਓ। ਦੋਨਾਂ ਸੱਸ ਨੂੰਹਾਂ ਨੇ ਰਾਏ ਬਣਾ ਲਈ। ਕਰਮੋ ਅਗਲੇ ਦਿਨ ਵੱਡੇ ਮੁੰਡੇ ਦੇ ਨਾਲ ਚਲੀ ਗਈ। ਕਰਮੋ ਨੇ ਆਪਣਾ ਲੀੜਾ ਕੱਪੜਾ, ਆਪਣੀ ਜੁੱਤੀ ਜੋੜਾ ਸਾਰਾ ਸਮਾਨ ਖਰੀਦ ਲਿਆ। ਪਰ ਜਦੋਂ ਕਰਮੋ ਘਰੇ ਆਈ ਤਾਂ ਪ੍ਰੀਤ ਦਾ ਐਡਾ ਮੂੰਹ ਬਣਾਇਆ ਹੋਇਆ ਸੀ। ਕਰਮੋ ਹੈਰਾਨ ਸੀ ਕਿ ਇਸ ਨੇ ਆਪ ਹੀ ਤਾਂ ਮੈਨੂੰ ਸ਼ਹਿਰ ਤੋਰਿਆ ਸੀ ਵੀ ਮੰਮੀ ਜੀ ਪਹਿਲੇ ਦਿਨ ਤੁਸੀਂ ਖਰੀਦ ਲਿਆਓ, ਤੇ ਹੁਣ ਐਡਾ ਮੂੰਹ ਬਣਾਇਆ ਹੈ। ਪ੍ਰੀਤ ਨੇ ਕਰਮੋ ਨੂੰ ਸ਼ਹਿਰੋਂ ਆਈ ਨੂੰ ਬੁਲਾਇਆ ਤੱਕ ਨਹੀਂ ਤੇ ਚਾਹ ਪਾਣੀ ਤਾਂ ਦੂਰ ਦੀ ਗੱਲ ਸੀ, ਨਾ ਹੀ ਉਸਨੇ ਕਰਮੋ ਦੇ ਕੱਪੜੇ ਲਿਆਂਦੇ ਦੇਖੇ। ਕਰਮੋ ਬੈਠੀ ਉਸ ਨੂੰ ਆਵਾਜ਼ਾਂ ਮਾਰੀ ਗਈ ਕਿ ਆਜਾ ਪ੍ਰੀਤ ਧੀਏ, ਮੇਰੇ ਸੂਟ ਦੇਖ ਲੈ, ਮੈਂ ਸੋਹਣੇ ਸੂਟ ਲਿਆਈ ਹਾਂ ਨਾ। ਪਰ ਪ੍ਰੀਤ ਨੇ ਉਸ ਦੀ ਇੱਕ ਵੀ ਗੱਲ ਨਾ ਸੁਣੀ। ਫਿਰ ਕਰਮੋ ਕਹਿਣ ਲੱਗੀ ਕਿ ਪ੍ਰੀਤ, ਘੁੱਟ ਚਾਹ ਹੀ ਬਣਾ ਦੇ, ਬਾਹਰ ਬਹੁਤ ਜ਼ਿਆਦਾ ਠੰਡ ਸੀ, ਮੇਰੇ ਤਾਂ ਹੱਥ ਪੈਰ ਕੰਬੀ ਜਾਂਦੇ ਹਨ। ਤਾਂ ਅੱਗੋਂ ਪ੍ਰੀਤ ਦਾ ਜਵਾਬ ਸੀ ਕਿ ਆਪ ਬਣਾ ਕੇ ਪੀ ਲਵੋ। ਹੁਣ ਹੈਰਾਨ ਸੀ ਕਰਮੋ ਕਿ ਇੰਨੇ ਕੁ ਟਾਈਮ ਦੇ ਵਿੱਚ ਅਜਿਹਾ ਕੀ ਹੋ ਗਿਆ ਕਿ ਪ੍ਰੀਤ ਇੰਨੀ ਜ਼ਿਆਦਾ ਬਦਲ ਗਈ। ਪਰ ਕਰਮੋ ਨੂੰ ਨਹੀਂ ਪਤਾ ਸੀ ਕਿ ਪ੍ਰੀਤ ਦੇ ਬਦਲਾਵ ਦਾ ਕਾਰਨ ਕੀ ਹੈ। ਪੂਰਾ ਦਿਨ ਪ੍ਰੀਤ ਕਰਮੋ ਦੇ ਨਾਲ ਬਿਲਕੁਲ ਵੀ ਨਾ ਬੋਲੀ। ਅਗਲੇ ਦਿਨ ਕਰਮੋ ਨੇ ਪ੍ਰੀਤ ਨੂੰ ਕਿਹਾ ਕਿ ਜਾ, ਅੱਜ ਤੂੰ ਮੁੰਡੇ ਦੇ ਨਾਲ ਸ਼ਹਿਰ ਚਲੀ ਜਾ, ਜਾ ਕੇ ਆਪਣੇ ਪਸੰਦ ਦੇ ਕੱਪੜੇ ਖਰੀਦ ਲਿਆ। ਪਰ ਅੱਗੋਂ ਪ੍ਰੀਤ ਕਹਿਣ ਲੱਗੀ ਕਿ ਨਹੀਂ, ਮੈਂ ਨਹੀਂ ਜਾਣਾ ਸ਼ਹਿਰ ਤੇ ਨਾ ਹੀ ਮੈਂ ਕੱਪੜੇ ਬਣਾਉਣੇ ਹਨ, ਮੈਂ ਤਾਂ ਵਿਆਹ 'ਤੇ ਹੀ ਨਹੀਂ ਜਾਣਾ, ਬਸ ਤੁਸੀਂ ਹੀ ਵਿਆਹ 'ਤੇ ਚਲੇ ਜਾਓ। ਹੁਣ ਪ੍ਰੀਤ ਦੀਆਂ ਇਹ ਗੱਲਾਂ ਸੁਣ ਕੇ ਕਰਮੋ ਤਾਂ ਬਹੁਤ ਦੁਖੀ ਸੀ ਤੇ ਉਸ ਨੇ ਬਲਵੰਤ ਨੂੰ ਕਿਹਾ ਕਿ ਪਤਾ ਨਹੀਂ ਆਪਣੇ ਘਰ ਨੂੰ ਕਿਹਦੀ ਨਜ਼ਰ ਲੱਗ ਗਈ ਹੈ ਕਿ ਪ੍ਰੀਤ ਮੇਰੇ ਨਾਲ ਇੱਦਾਂ ਕਿਉਂ ਕਰ ਰਹੀ ਹੈ। ਪਹਿਲਾਂ ਤਾਂ ਕਦੇ ਮੇਰੇ ਮੂਹਰੇ ਬੋਲੀ ਤੱਕ ਨਹੀਂ ਸੀ, ਮੰਮੀ ਜੀ ਤੋਂ ਬਿਨਾਂ ਮੈਨੂੰ ਗੱਲ ਨਹੀਂ ਸੀ ਕਰਦੀ, ਪਰ ਅੱਜ ਨਾ ਤਾਂ ਮੰਮੀ ਜੀ ਕਹਿ ਰਹੀ ਹੈ ਤੇ ਨਾ ਹੀ ਮੈਨੂੰ ਚਾਹ ਪਾਣੀ ਦਿੱਤਾ ਹੈ, ਨਾ ਹੀ ਮੇਰੇ ਨਾਲ ਕੋਈ ਗੱਲਬਾਤ ਕੀਤੀ ਹੈ, ਉਲਟਾ ਮੇਰੇ ਨਾਲ ਇੰਨਾ ਰੁੱਖਾ ਬੋਲ ਰਹੀ ਹੈ ਕਿ ਮੈਂ ਤਾਂ ਕਦੇ ਇਹ ਸੋਚਿਆ ਵੀ ਨਹੀਂ ਸੀ ਕਿ ਪ੍ਰੀਤ ਮੇਰੇ ਨਾਲ ਇੱਦਾਂ ਕਰੇਗੀ।
ਬਲਵੰਤ ਕਹਿਣ ਲੱਗਾ ਕਿ ਮੈਂ ਤੈਨੂੰ ਕਿਹਾ ਸੀ ਨਾ ਕਿ ਪਤਾ ਨਹੀਂ ਕਦੋਂ ਕਿਸੇ ਦੀ ਨਜ਼ਰ ਲੱਗ ਜਾਂਦੀ ਹੈ, ਇਸ ਲਈ ਤੁਸੀਂ ਖਿਆਲ ਰੱਖਿਆ ਕਰੋ। ਪਰ ਕਰਮੋ ਕਹਿਣ ਲੱਗੀ ਕਿ ਮੈਂ ਨਹੀਂ ਸਮਝੀ, ਤੁਸੀਂ ਪਹਿਲਾਂ ਵੀ ਇੱਕ ਵਾਰ ਕਿਹਾ ਸੀ ਪਰ ਉਦੋਂ ਵੀ ਨਹੀਂ ਸਮਝੀ, ਤੁਸੀਂ ਦੱਸੋ। ਬਲਵੰਤ ਕਹਿਣ ਲੱਗਾ ਕਿ ਮੈਂ ਕੀ ਦੱਸਾਂ, ਮੈਨੂੰ ਕੀ ਪਤਾ ਹੈ, ਪਰ ਮੈਨੂੰ ਪੱਕਾ ਸ਼ੱਕ ਹੈ ਕਿ ਆਪਣੇ ਘਰ ਦੀਆਂ ਖੁਸ਼ੀਆਂ ਨੂੰ ਕਿਸੇ ਨੇ ਜ਼ਰੂਰ ਨਜ਼ਰ ਲਾ ਦਿੱਤੀ ਹੈ। ਫਿਰ ਕਰਮੋ ਨੇ ਵੱਡੇ ਮੁੰਡੇ ਨੂੰ ਕਿਹਾ ਕਿ ਪੁੱਤ ਜਾ, ਤੂੰ ਹੀ ਪ੍ਰੀਤ ਨੂੰ ਪੁੱਛ ਕੇ ਆ ਕੀ ਗੱਲ ਹੈ, ਪਰ ਪੁੱਤ ਗੁੱਸੇ ਵਿੱਚ ਨਾ ਬੋਲੀਂ, ਪਿਆਰ ਨਾਲ ਪੁੱਛੀਂ, ਸ਼ਾਇਦ ਪ੍ਰੀਤ ਦੱਸ ਦੇਵੇ ਕਿ ਉਸ ਦੇ ਅੰਦਰ ਕੀ ਮਨਮੁਟਾਵ ਚੱਲ ਰਿਹਾ ਹੈ। ਫਿਰ ਪ੍ਰੀਤ ਦੇ ਘਰ ਵਾਲੇ ਨੇ ਪ੍ਰੀਤ ਨੂੰ ਆਪਣੇ ਕੋਲ ਬਿਠਾਇਆ ਤੇ ਬਹੁਤ ਹੀ ਪਿਆਰ ਨਾਲ ਪੁੱਛਿਆ ਕਿ ਪ੍ਰੀਤ, ਮੈਨੂੰ ਤਾਂ ਦੱਸ ਦੇ ਕੀ ਗੱਲ ਹੈ, ਤੂੰ ਮੰਮੀ ਨੂੰ ਇਸ ਤਰ੍ਹਾਂ ਕਿਉਂ ਬੋਲ ਰਹੀ ਹੈ? ਪਹਿਲਾਂ ਤਾਂ ਕਦੇ ਵੀ ਤੂੰ ਮੰਮੀ ਨੂੰ ਇਸ ਤਰ੍ਹਾਂ ਨਹੀਂ ਬੋਲੀ ਸੀ, ਪਰ ਅੱਜ ਤੂੰ ਮੰਮੀ ਦੇ ਨਾਲ ਜੋ ਵਿਵਹਾਰ ਕਰ ਰਹੀ ਹੈ ਉਸ ਦੇ ਨਾਲ ਅਸੀਂ ਸਾਰੇ ਹੀ ਬਹੁਤ ਜ਼ਿਆਦਾ ਦੁਖੀ ਹਾਂ ਤੇ ਸਭ ਤੋਂ ਵੱਧ ਮੰਮੀ ਦੁਖੀ ਹੈ। ਉਹ ਤਾਂ ਕੱਲ੍ਹ ਦੀ ਰੋ ਰਹੀ ਹੈ ਤੇ ਮੰਮੀ ਨੂੰ ਕੁਝ ਵੀ ਚੰਗਾ ਨਹੀਂ ਲੱਗ ਰਿਹਾ। ਇਸ ਤਰ੍ਹਾਂ ਮੰਮੀ ਰੋ ਰੋ ਕੇ ਬਿਮਾਰ ਹੋ ਜਾਵੇਗੀ। ਪ੍ਰੀਤ, ਸੱਚ ਸੱਚ ਦੱਸ, ਤੈਨੂੰ ਕਿਹੜੀ ਗੱਲ ਦਾ ਗੁੱਸਾ ਹੈ? ਤਾਂ ਪ੍ਰੀਤ ਕਹਿਣ ਲੱਗੀ ਕਿ ਮੈਨੂੰ ਗੁੱਸਾ ਹੋਵੇ ਨਾ ਹੋਵੇ, ਜਿਸ ਤਰ੍ਹਾਂ ਮੰਮੀ ਨੇ ਮੇਰੇ ਨਾਲ ਕੀਤਾ ਇਸ ਤਰ੍ਹਾਂ ਦਾ ਕੋਈ ਸੱਸ ਵੀ ਕਿਸੇ ਨੂੰਹ ਨਾਲ ਨਹੀਂ ਕਰਦੀ। ਤਾਂ ਮੁੰਡਾ ਪੁੱਛਣ ਲੱਗਾ ਕਿ ਗੱਲ ਕੀ ਹੈ, ਤੂੰ ਦੱਸ ਤਾਂ ਸਹੀ। ਤਾਂ ਪ੍ਰੀਤ ਕਹਿਣ ਲੱਗੀ ਕਿ ਕੱਲ੍ਹ ਜਦੋਂ ਮੈਂ ਧਾਰਾਂ ਕੱਢ ਰਹੀ ਸੀ ਤਾਂ ਗੁਆਂਢਣ ਚਾਚੀ ਮੇਰੇ ਕੋਲ ਆਈ ਤੇ ਪੁੱਛਣ ਲੱਗੀ ਕਿ ਤੈਨੂੰ ਧਾਰਾਂ ਕੱਢਣੀਆਂ ਆਉਂਦੀਆਂ ਹਨ? ਮੈਂ ਕਿਹਾ ਕਿ ਪਹਿਲਾਂ ਤਾਂ ਨਹੀਂ ਆਉਂਦੀਆਂ ਸੀ, ਪਰ ਮੰਮੀ ਜੀ ਨੇ ਸਿਖਾ ਦਿੱਤਾ। ਉਹ ਕਹਿਣ ਲੱਗੀ ਕਿ ਮੈਂ ਤਾਂ ਆਪਣੀ ਨੂੰਹ ਨੂੰ ਹਜੇ ਤੱਕ ਪਸ਼ੂਆਂ ਦੇ ਵਿੱਚ ਭੇਜਿਆ ਹੀ ਨਹੀਂ ਤੇ ਨਾ ਹੀ ਕਦੇ ਮੈਂ ਝਾੜੂ ਪੋਚੇ ਦਾ ਕੰਮ ਕਰਵਾਇਆ ਹੈ। ਮੈਂ ਤਾਂ ਇਹ ਸਾਰੇ ਕੰਮ ਆਪ ਕਰਦੀ ਹਾਂ। ਮੇਰੀ ਨੂੰਹ ਤਾਂ ਸਿਰਫ ਰੋਟੀ ਬਣਾਉਂਦੀ ਹੈ ਤੇ ਤੇਰੀ ਸੱਸ ਨੇ ਤੈਨੂੰ ਆਉਂਦੀ ਨੂੰ ਹੀ ਪਸ਼ੂਆਂ ਦੇ ਵਿੱਚ ਵਾੜ ਦਿੱਤਾ ਤੇ ਇੱਕ ਦਿਨ ਧੀਏ ਤੇਰੀ ਸੱਸ ਤੈਨੂੰ ਗੋਹਾ ਕੂੜਾ ਸਿੱਟਣ ਵੀ ਸਿਖਾ ਦੇਵੇਗੀ। ਸਿਰ 'ਤੇ ਟੋਕਰੀ ਰੱਖ ਕੇ ਸੱਟਦੀ ਫਿਰੀਂ ਗੋਹਾ। ਤੇਰੇ ਵਰਗੀਆਂ ਦੀ ਕਿਸਮਤ ਵਿੱਚ ਇਹੀ ਕੁਝ ਹੁੰਦਾ ਹੈ। ਤਾਂ ਮੁੰਡਾ ਉਸ ਨੂੰ ਕਹਿਣ ਲੱਗਾ ਕਿ ਪ੍ਰੀਤ, ਤੈਨੂੰ ਪਤਾ ਹੈ ਉਹ ਤੈਨੂੰ ਲੁੱਤੀਆਂ ਲਾ ਕੇ ਗਈ ਹੈ। ਤਾਂ ਪ੍ਰੀਤ ਕਹਿਣ ਲੱਗੀ ਕਿ ਨਹੀਂ, ਉਸ ਨੇ ਮੈਨੂੰ ਕੋਈ ਲੁੱਤੀ ਨਹੀਂ ਲਾਈ, ਬਲਕਿ ਉਹ ਤਾਂ ਮੇਰੀਆਂ ਅੱਖਾਂ ਖੋਲ੍ਹ ਕੇ ਗਈ ਹੈ। ਨਹੀਂ ਤਾਂ ਮੰਮੀ ਆਈ ਮੈਨੂੰ ਪੁੱਤ ਪੁੱਤ ਕਹਿ ਕੇ ਮੈਥੋਂ ਸਾਰਾ ਕੰਮ ਕਰਵਾਉਂਦੇ ਰਹਿੰਦੇ ਨੇ ਤੇ ਮੈਂ ਵੀ ਬਸ ਵਡਿਆਈ ਵਿੱਚ ਆ ਕੇ ਸਾਰਾ ਦਿਨ ਲੱਗੀ ਰਹਿੰਦੀ ਹਾਂ। ਮੁੰਡੇ ਨੇ ਜਾ ਕੇ ਆਪਣੀ ਮਾਂ ਕਰਮੋ ਨੂੰ ਸਾਰੀ ਗੱਲ ਦੱਸੀ ਕਿ ਮੰਮੀ ਜੀ ਆਹ ਗੱਲ ਹੈ, ਇਹ ਸਭ ਕੁਝ ਗੁਆਂਢਣ ਚਾਚੀ ਕਰਕੇ ਹੋਇਆ ਹੈ। ਤਾਂ ਪਹਿਲਾਂ ਮੰਮੀ ਨੇ ਪ੍ਰੀਤ ਨੂੰ ਆਪਣੇ ਕੋਲ ਬਿਠਾਇਆ ਤੇ ਉਸ ਨੂੰ ਪਿਆਰ ਦੇ ਨਾਲ ਸਮਝਾਇਆ ਕਿ ਪੁੱਤ, ਜੇਕਰ ਮੈਂ ਤੈਨੂੰ ਧਾਰਾਂ ਕੱਢਣੀਆਂ ਸਿਖਾਈਆਂ ਹਨ ਤਾਂ ਇਹ ਤੇਰੇ ਭਲੇ ਨੂੰ ਹੀ ਸਿਖਾਈਆਂ ਹਨ। ਦੇਖ, ਹਜੇ ਤਾਂ ਮੈਂ ਤੇਰੇ ਨਾਲ ਥੋੜ੍ਹਾ ਬਹੁਤ ਕੰਮ ਕਰਵਾ ਦਿੰਦੀ ਹਾਂ, ਜੇਕਰ ਕੱਲ੍ਹ ਨੂੰ ਮੇਰੇ ਗਿੱਟੇ ਗੋਡੇ ਖੜ੍ਹ ਗਏ ਤਾਂ ਤੈਨੂੰ ਇਕੱਲੀ ਨੂੰ ਕੰਮ ਕਰਨਾ ਕਿੰਨਾ ਔਖਾ ਹੋਵੇਗਾ।
ਫਿਰ ਤੂੰ ਧਾਰਾਂ ਕਿੱਥੋਂ ਕਢਾਵੇਂਗੀ? ਇਸ ਲਈ ਪੁੱਤ, ਮੈਂ ਤੈਨੂੰ ਧਾਰਾਂ ਤਾਂ ਸਿਖਾਈਆਂ ਹਨ ਕਿ ਜੇਕਰ ਮੈਂ ਕਿਧਰੇ ਬਿਮਾਰ-ਸ਼ਿਮਾਰ ਹੁੰਦੀ ਹਾਂ ਤਾਂ ਤੂੰ ਟਾਈਮ ਸਿਰ ਆਪਣੀਆਂ ਧਾਰਾਂ ਕੱਢ ਲਵੇਂ, ਨਹੀਂ ਤਾਂ ਐਵੇਂ ਕਿੱਥੇ ਲੋਕਾਂ ਨੂੰ ਵਾਜਾਂ ਮਾਰਦੀ ਫਿਰੇਂਗੀ। ਬਾਕੀ ਕੰਮ ਜੇਕਰ ਪੁੱਤ ਤੂੰ ਘਰ ਦੇ ਕੰਮ ਕਰਦੀ ਹੈ ਤਾਂ ਉਹ ਸਾਰੇ ਤੇਰੇ ਹੀ ਕੰਮ ਹਨ, ਕਿਉਂਕਿ ਇਹ ਤੇਰਾ ਹੀ ਘਰ ਹੈ ਤੇ ਘਰ ਦੇ ਕੰਮ ਕਰਨ ਦੇ ਨਾਲ ਕੋਈ ਨੀਵਾਂ ਨਹੀਂ ਹੁੰਦਾ। ਹਰ ਔਰਤ ਹੀ ਆਪਣੇ ਘਰ ਦੇ ਵਿੱਚ ਕੰਮ ਕਰਦੀ ਹੈ ਤੇ ਜੋ ਤੇਰੀ ਚਾਚੀ ਕਹਿ ਕੇ ਗਈ ਹੈ ਕਿ ਮੈਂ ਤਾਂ ਆਪਣੀ ਨੂੰਹ ਨੂੰ ਕੁਝ ਵੀ ਨਹੀਂ ਕਹਿੰਦੀ ਤੇ ਨਾ ਹੀ ਕੋਈ ਉਸ ਤੋਂ ਕੰਮ ਕਰਵਾਉਂਦੀ ਹਾਂ, ਤਾਂ ਚੱਲ ਮੇਰੇ ਨਾਲ, ਸਾਰੀ ਸੱਚਾਈ ਤੇਰੀ ਅੱਖਾਂ ਸਾਹਮਣੇ ਆ ਜਾਵੇਗੀ। ਉਸੇ ਵਕਤ ਕਰਮੋ ਨੇ ਆਪਣੀ ਨੂੰਹ ਦੀ ਬਾਂਹ ਫੜੀ ਤਾਂ ਉਸ ਨੂੰ ਗੁਆਂਢਣ ਦੇ ਘਰੇ ਲੈ ਗਈ। ਜਦੋਂ ਪ੍ਰੀਤ ਨੇ ਉਸ ਦੇ ਘਰੇ ਜਾ ਕੇ ਦੇਖਿਆ ਤਾਂ ਪ੍ਰੀਤ ਦੇ ਹੋਸ਼ ਉੱਡ ਗਏ, ਕਿਉਂਕਿ ਗੁਆਂਢਣ ਦੀ ਰਸੋਈ ਦੇ ਵਿੱਚ ਦੋ ਗੈਸ ਪਏ ਸੀ ਤੇ ਚੌਂਤਰੇ ਦੇ ਵਿੱਚ ਵੀ ਦੋ ਚੁੱਲ੍ਹੇ ਸੀ। ਕਰਮੋ ਨੇ ਉਸ ਨੂੰ ਦੱਸਿਆ ਕਿ ਇਹ ਆਪਣੀ ਨੂੰਹ ਦੇ ਨਾਲੋਂ ਵੱਖ ਪਕਾ ਕੇ ਖਾਂਦੀ ਹੈ, ਕਿਉਂਕਿ ਇਸ ਦੀ ਆਪਣੀ ਨੂੰਹ ਦੇ ਨਾਲ ਬਣਦੀ ਨਹੀਂ। ਇਹ ਸਾਰਾ ਦਿਨ ਨੂੰਹ ਦੇ ਨਾਲ ਇਹੋ ਜਿਹੀਆਂ ਗੱਲਾਂ ਕਰਕੇ ਆਡਾ ਲਾਈ ਰੱਖਦੀ ਹੈ। ਜਦੋਂ ਫਿਰ ਇਹ ਸਾਰਾ ਦਿਨ ਲਾਈ ਬਜਾਈ ਕਰਦੀ ਹੈ ਤਾਂ ਫਿਰ ਨੂੰਹ ਵੀ ਕੀ ਕਰੇ। ਅੱਕ ਕੇ ਉਸ ਨੇ ਇੱਕ ਦਿਨ ਆਪ ਦੀ ਰੋਟੀ ਅੱਡ ਕਰ ਲਈ ਤੇ ਹੁਣ ਇਹ ਨੂੰਹ ਸੱਸ ਦੋਨੋਂ ਆਪਸ ਵਿੱਚ ਬੋਲਦੀਆਂ ਤੱਕ ਨਹੀਂ। ਪੁੱਤ, ਇਹੀ ਕੁਝ ਇਹ ਆਪਣੇ ਘਰੇ ਕਰਨਾ ਚਾਹੁੰਦੀ ਸੀ। ਇਸ ਨੂੰ ਆਪਣਾ ਪਿਆਰ ਨਾਲ ਰਹਿਣਾ ਰਾਸ ਨਹੀਂ ਆਇਆ ਤੇ ਇਹ ਆਪਣੀ ਖੁਸ਼ੀ ਨੂੰ ਗਮੀ ਦੇ ਵਿੱਚ ਬਦਲਣਾ ਚਾਹੁੰਦੀ ਸੀ। ਅੱਜ ਕਰਮੋ ਨੂੰ ਆਪਣੇ ਘਰ ਵਾਲੇ ਬਲਵੰਤ ਸਿਉਂ ਦੀ ਕਹੀ ਗੱਲ ਯਾਦ ਆ ਰਹੀ ਸੀ ਕਿ ਇੰਨਾ ਉੱਚੀ ਨਾ ਹੱਸਿਆ ਕਰੋ, ਨਹੀਂ ਤਾਂ ਕੋਈ ਨਜ਼ਰ ਲਾ ਦੇਵੇਗਾ, ਤੇ ਇਹੀ ਹਾਸਾ ਉਸ ਗੁਆਂਢਣ ਦੇ ਕੰਨਾਂ ਦੇ ਵਿੱਚ ਗੂੰਜਦਾ ਸੀ। ਉਹ ਇਸ ਹਾਸੇ ਨੂੰ ਲੜਾਈ ਦੇ ਵਿੱਚ ਬਦਲ ਦੇਣਾ ਚਾਹੁੰਦੀ ਸੀ। ਚਾਲ ਤਾਂ ਉਸ ਨੇ ਬਹੁਤ ਵੱਡੀ ਚੱਲੀ ਸੀ, ਪਰ ਉਸ ਦੀ ਚਾਲ ਦਾ ਕੋਈ ਅਸਰ ਨਾ ਹੋਇਆ, ਕਿਉਂਕਿ ਕਰਮੋ ਬਹੁਤ ਸਿਆਣੀ ਔਰਤ ਸੀ ਤੇ ਉਸ ਨੇ ਆਪਣਾ ਘਰ ਸੰਭਾਲ ਲਿਆ ਸੀ। ਕਈ ਔਰਤਾਂ ਨੂੰ ਇਹ ਆਦਤ ਹੁੰਦੀ ਹੈ ਕਿ ਆਪਣੇ ਘਰ ਨੂੰ ਉਹ ਸੰਭਾਲ ਨਹੀਂ ਸਕਦੀਆਂ ਤੇ ਦੂਜੇ ਦੇ ਘਰ ਵਿੱਚ ਤਾਂਗ-ਚਾਂਗ ਕਰਕੇ ਉਹ ਲੁੱਤੀ ਲਾਉਣ ਦੀ ਬਹੁਤ ਕੋਸ਼ਿਸ਼ ਕਰਦੀਆਂ ਹਨ। ਬਹੁਤ ਸਾਰੇ ਘਰ ਇਹਨਾਂ ਲੁੱਤੀਆਂ ਕਰਕੇ ਹੀ ਬਰਬਾਦ ਹੋ ਜਾਂਦੇ ਹਨ। ਘਰ ਦੇ ਭਾਂਡੇ ਵੰਡੇ ਜਾਂਦੇ ਹਨ। ਇਸ ਲਈ ਇਹੋ ਜਿਹੀਆਂ ਔਰਤਾਂ ਤੋਂ ਬਚੋ ਜੋ ਤੁਹਾਡੇ ਘਰ ਵਿੱਚ ਸਿਰਫ ਤੇ ਸਿਰਫ ਲੁੱਤੀ ਲਾਉਣ ਆਉਂਦੀਆਂ ਹਨ।